ਆਹ ਵੀ ਨਸਲ ਆ ਯਾਰ ਕਬੂਤਰਾਂ ਦੀ, ਤੁਹਾਨੂੰ ਅੱਜ ਦਿਖਾਉਣ ਲੱਗਿਆ ਬਾਈ ਸ਼ੌਂਕੀ ਭਰਾਵਾਂ ਨੂੰ। ਮੈਨੂੰ ਤਾਂ ਪਤਾ ਨਹੀਂ ਇਹ ਕਿਹੜੇ ਹੁੰਦੇ ਮੋਟੇ ਓਏ, ਇਹ ਕਿਹੜੇ ਹੁੰਦੇ ਹੈਗੇ?
ਇਹ ਮਿਕਸ ਹੀ ਨੇ ਸਾਰੇ।
ਇਹ ਸਾਰੇ ਤਰ੍ਹਾਂ ਦੇ ਨੇ।
ਆਪਾਂ ਗਾਲੇ ਦੇ ਬੈਠਾ।
ਇਹ ਲੱਕਾਂ ਦਾ ਵੀ ਹੈ ਨਹੀਂ ਹਨਾ, ਲੱਕੇ ਦਾ ਉਹ ਹੁੰਦੇ ਪੂਛਾਂ ਜੀਆਂ ਵਾਲੇ।
ਲੱਠੇ ਆ।
ਇਹ ਲੱਠੇ ਆ ਇਹ ਆ ਬੋਦੀਆਂ ਨੇ ਹਨਾ ਇਹਨਾਂ ਦੇ।
ਬੋਦੀ ਵਾਲੇ ਆ।
ਇਹ ਨਸਲ ਕਿਹੜੀ ਬਾਈ ਦੀ ਆ ਇਹ?
ਰਾਜੇ ਆ ਚਿੱਤਰ ਆ, ਪਤਾ ਨਹੀਂ ਇਹਨੂੰ ਬਾਈ ਦੇ ਜੋ ਗੁਰਮ ਨਹੀਂ ਪਤਾ।
ਉਹ ਬੈਠਾ ਚਾਰ ਪੰਜ ਔੜਾ ਤੇ ਏ ਲੈ ਮਾਰ ਕੇ ਦੇਣੇ ਤਾਂ ਇੱਧਰ ਆਹ ਦਾਣੇ ਦਾ ਖਾਊ ਹੀ ਆ ਬਾਈ।
ਇਹਦਾ ਬਾਲੇ ਖਾਂਦੇ ਨੇ।
ਐ ਤਾਂ ਹੀ ਤਾਂ ਕਹਿਣਾ ਦਾਣਿਆਂ ਦਾ ਖਾਊ ਹੀ ਆ, ਭੈਣ ਗੇੜਾ ਵੀ ਨਹੀਂ ਦਿੱਤਾ ਇਹਨਾਂ ਨੇ। ਹਾਂ ਲੈ ਓਏ ਇਧਰੋਂ ਡਾਏ ਇੱਧਰ ਬਹਿ ਗਏ ਓਏ। ਐਡੇ ਲੱਦ ਕਬੂਤਰ ਆ।
ਮੇਰੇ ਤੇ ਲੜ ਕੇ
ਇਹਦਾ ਬਾਜ਼ੀਆਂ ਵੇਲੇ ਤਾੜਨੇ ਪੈਂਦੇ ਹੋਣਗੇ।
ਉਹ ਲਵਾ ਕੇ ਦੇ ਦਾਂਗੇ ਬਾਬਾ ਜੀ। ਲਵਾਈ ਨਹੀਂ ਹਜੇ ਨਾ। ਕਿਹਦੀ ਆ ਇਹ?
ਮੇਰੇ ਵਾਲੀ ਇਹ ਕਿਹੜੀ ਆ।
ਹੈ ਤਾਂ ਖਾਸ ਇਹ ਰੋਡੇ ਦੇ ਘਰੇ ਅਕੇਲੋਂ ਵਾਲੇ ਦੇ ਉਹਦੇ ਜਵਾਕ ਜਿਹਦੇ ਰੱਖੇ ਪਿਆ। ਉਹ ਕਹਿੰਦਾ ਮੈਂ ਤੇਰੇ ਕਬੂਤਰਾਂ ਨਾਲ ਕੋਈ ਲੱਗਾ ਕੱਖਾ ਨਹੀਂ, ਕਹਿੰਦਾ ਮੈਂ ਤਾਂ ਆਹੀ ਰੱਖੂੰ। ਆਪਦਾ ਖੁੱਡਾ ਅੱਡ ਪਾਈ ਬੈਠਾ, ਦੇਖ ਲਓ ਤੁਸੀਂ।
ਚਲੋ ਬਾਈ
ਹਾਂ ਬੈਠਾ ਇੱਕ, ਇਹਦਾ ਰੰਗ ਕਿੰਨਾ ਸੋਹਣਾ ਯਾਰ। ਓਏ ਆਹ ਬਾਹਲੇ ਸੋਹਣੇ ਨੇ ਓਏ ਕਾਲੀਆਂ ਜਿਹੇ ਇੱਕ ਜਿਹੜੇ ਮੈਂ ਕਹਿੰਦਾ ਸੀਗਾ ਫੜਦਾ ਸੀ।
ਇਹ ਪਾਇਆ ਨਹੀਂ ਪਤਾ ਇਹਨੂੰ।
ਭਾਵੇਂ ਦਾਣੇ ਹੀ ਬਹੁਤ ਖਾਂਦੇ ਹੋਣਗੇ ਤਾਂ ਮੈਂ ਕਹਿਣਾ ਇੱਕ ਕਬੂਤਰ ਖਾਂ ਦਾ ਪਾਈ ਆ ਦਾਣੇ। ਕਿੱਡੇ ਕਿੱਡੇ ਢੱਡ ਨੇ ਭਾਣਾ।
ਮੈਂ ਲਿਆਂਦਾ
ਲੈ ਕਿਹੜੀ ਨਸਲ ਆ ਯਾਰ ਇਹ, ਕਿਸੇ ਨੂੰ ਪਤਾ?
ਉਹ ਭੈਣ ਚੋਦ।
ਪੰਜ ਦੀ ਲਈ ਆ ਨਿੱਕੀ ਜੀ।
ਕਹਾਣੀ ਦਾ ਇੱਕ ਆ ਬੈਠਾ, ਇਹ ਆਂਡਿਆਂ ਦੇ ਬੱਚਾ ਕੱਢਿਆ। ਅੱਛਾ ਬੱਚਾ ਕੱਢਿਆ ਵਾ ਬਈ। ਆਹ ਵਿੱਚ ਦੂਜਾ ਗਾ, ਇਹ ਕਿਸੇ ਦਾ ਆਊ ਕੇ ਬਹਿ ਗਿਆ ਹੁਣ।
ਚਾਹੇ ਚੱਲਦਾ ਲੱਗੇ ਭੈਣ।
ਇੱਕ ਆ ਜਮਾ ਸ਼ਾਹ ਕਾਲਾ ਚਿੱਟਾ ਯਾਰ।
ਆ ਜਦੀ ਭੱਜਾ ਹੋਊਗਾ
ਇਹ ਹਾਂ ਡਰ ਲੱਗਦਾ ਮੇਰੇ ਨਾਲ, ਐਂ ਲੱਗਦਾ ਵਿੱਚ ਵੱਜਣਗੇ। ਤੇਜ਼ ਕਿੰਨੇ ਆ ਉਹ ਮੋਟਾ, ਤੇਜ਼ ਕਿੰਨੇ ਉਹ ਇਹ।
ਇਹਦਾ ਬਾਹਲੇ ਤੇਜ਼ ਨੇ ਭੈਣ।
ਇੱਕ ਰੱਤਾ ਰੰਗ ਵੀ ਆਪਣੇ ਕਬੂਤਰਾਂ ਤਾਂ ਨਹੀਂ ਹੁੰਦੇ ਦੂਜਿਆਂ ਦੇ ਉੱਡਣ ਵਾਲੇ ਦੇ ਰੰਗ ਇਹੋ ਜਿਹੇ ਨਾ, ਰੰਗ ਹੀ ਬੜੇ ਖਤਰਨਾਕ ਨੇ ਮਾਂ ਦੇ ਪੁੱਤਾਂ ਦੇ, ਟੋਪੀਆਂ ਸਿਰਾਂ ਦੇ। ਪਹਿਲਾਂ ਬੋਦੀ ਵਾਲੇ ਕਬੂਤਰ ਮਸ਼ਹੂਰ ਹੁੰਦੇ ਸੀ ਆਪਣੇ ਪੰਜਾਬ ਦੇ ਵਿੱਚ ਵੀ ਸੀਗੀ ਬਰੀਡ ਉਹ, ਪਰ ਹੁਣ ਤਾਂ ਟਾਵੇਂ ਬੰਦੇ ਕੋਲ ਕੀ ਕਹਿਣਾ ਸਾਂਭ ਕੇ ਰੱਖਣ ਪੁਰਾਣੇ ਨੇ, ਦਿਖਾਉਂਦੇ ਨਹੀਂ ਹੋਣਾ। ਬੋਦੀ ਵਾਲੇ ਕਬੂਤਰ ਬਹੁਤ ਚੰਗੇ ਹੁੰਦੇ ਸੀ ਪਹਿਲਾਂ ਪੰਜਾਬ ਦੇ ਵਿੱਚ ਉੱਡਣ ਵਾਲੇ ਚੀਨੇ ਕਬੂਤਰ ਬੋਦੀ ਵਾਲੇ ਮੈਂ ਦੇਖੇ ਆ ਬੰਦਿਆਂ ਕੋਲੇ, ਹੁਣ ਨਹੀਂ ਕਦੇ ਦੇਖੇ। ਪਤਾ ਨਹੀਂ ਤਾਂ ਲੁਕੋ ਲੁਕਾ ਕੇ ਰੱਖ ਲੈਂਦੇ ਆ ਬੰਦੇ ਇੰਟਰਵਿਊ ਵਾਲੇ ਜਾਂ ਕੋਈ ਚੱਕਰ ਹੋਣਗੇ ਜ਼ਰੂਰ, ਪਰ ਇਹ ਨਹੀਂ ਹੋ ਸਕਦਾ ਹੁਣ। ਕਹਿੰਦੇ ਬਾਹਲੇ ਚੰਗੇ ਕਬੂਤਰ ਸੀ ਉਹ, ਜਿਹੜੀ ਆਪਣੀ ਪੰਜਾਬ ਦੀ ਬਰੀਡ ਸੀਗੀ ਉਹ ਬੋਦੀ ਵਾਲੇ ਕਬੂਤਰ ਸੀ ਚੀਨੇ, ਬਹੁਤ ਸੋਹਣੇ ਕਬੂਤਰ ਸੀ, ਬਹੁਤ ਚੰਗੇ। ਲੈ
ਵੇਖੀ ਜਾਊਗੀ।
ਖੁੱਡਾ ਪੂਰਾ ਘੈਂਟ ਬਣਿਆ ਵਾ।
ਜਾ ਬੰਦੇ ਯਾਰ।
ਉਹ ਤੇਰੇ ਵਾਲੀ ਫਿਰ ਖੋਲਣੀ ਜਵਾਲੀ ਫਿਰ ਵੀ ਬਈ
ਲੈ ਆਹ ਫਿਰਦਾ ਪੱਗ।
ਹਾਂ।
ਮੂਰੇ ਬੜੀ ਸੀ ਤੂੰ ਫਿਰ ਦੁੱਧ ਪਿਆ ਦੇਣਾ।